ਹਾਂਜੀ, ਗੁਰੂ ਕੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ। ਨਮੋ ਮਾਤਾ ਸਾਹਿਬ ਦੇਵਾਂ ਸਿੰਘੋ ਸ਼ਹੀਦੋ, ਦਸ਼ਮੇਸ਼ ਪਿਤਾ ਮਹਾਰਾਜ। ਸੋ ਗੁਰੂ ਕੇ ਪਿਆਰਿਓ, ਵਾਹਿਗੁਰੂ ਦੇ ਸ਼ਬਦ ਦੇ ਨਾਲ ਜੁੜੇ ਹੋਏ ਅਕਾਲ ਪੁਰਖ ਮਹਾਰਾਜ ਦੀਆਂ ਖੁਸ਼ੀਆਂ ਲਈ ਸਤਿਗੁਰੂ ਦੀਆਂ ਮਹਾਰਾਜ ਦੀਆਂ। ਸੋ ਅੱਜ ਆਪਾਂ ਵਿਚਾਰ ਕਰਾਂਗੇ ਗੁਰਬਾਣੀ ਸ਼ਬਦ, ਜੋ ਕਿ ਤਿੰਨ ਸ਼ਬਦਾਂ ਨੂੰ ਮਿਲਾ ਕੇ ਬਹੁਤ ਹੀ ਜ਼ਿਆਦਾ ਪਾਵਰਫੁੱਲ, ਬਹੁਤ ਹੀ ਸ਼ਕਤੀਸ਼ਾਲੀ ਇੱਕ ਸਾਡੇ ਅੰਦਰ ਜੋ ਐਨਰਜੀ ਪੈਦਾ ਹੋ ਜਾਂਦੀ ਹੈ, ਬਹੁਤ ਹੀ ਸ਼ਕਤੀਸ਼ਾਲੀ ਸਾਡੇ ਆਲੇ ਦੁਆਲੇ ਕਵਚ ਹੋ ਜਾਂਦਾ ਹੈ, ਕਾਰ ਹੋ ਜਾਂਦੀ ਹੈ, ਜਿਹੜਾ ਕਿ ਬਹੁਤ ਹੀ ਜ਼ਿਆਦਾ ਮੰਨ ਲਓ ਆਦਿ ਤੋਂ ਲੈ ਕੇ ਹੁਣ ਤੱਕ ਬਹੁਤ ਸੰਤਾਂ ਮਹਾਪੁਰਸ਼ਾਂ ਨੇ ਉਹ ਸ਼ਬਦ ਦੀ ਆਰਾਧਨਾ ਕੀਤੀ ਹੈ। ਜਿੰਨੇ ਵੀ ਸਾਧੂ ਮਹਾਪੁਰਸ਼ ਗੁਰੂ ਘਰ ਦੇ ਹੋਏ ਨੇ, ਇਸ ਸ਼ਬਦ ਨੂੰ ਆਨ ਮੱਤਾਂ ਦੇ, ਹੋਰ ਮੱਤ ਦੇ ਜਿਹੜੇ ਸਾਧੂ ਨੇ, ਉਹਨਾਂ ਨੇ ਵੀ ਬਹੁਤ ਕੀਤਾ ਇਸ ਸ਼ਬਦ ਨੂੰ। ਇਹ ਸ਼ਬਦ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੈ, ਬਹੁਤ ਹੀ ਜ਼ਿਆਦਾ ਕਹਿਣ ਕਥਨ ਤੋਂ ਬਾਹਰ। ਪਰ ਸ਼ਬਦ ਦੀ ਕਮਾਈ ਵੇਲੇ ਦ੍ਰਿੜਤਾ, ਸਿਦਕ, ਭਰੋਸਾ ਬਹੁਤ ਜ਼ਿਆਦਾ ਹੋਣਾ ਚਾਹੀਦਾ ਹੈ। ਨਹੀਂ ਤਾਂ ਕਬੀਰ ਸਾਹਿਬ ਕਹਿੰਦੇ ਨੇ, ਕਾਚੀ ਸਰਸੋਂ ਪੇਲ ਕੈ ਨਾ ਖਲ ਭਈ ਨਾ ਤੇਲ। ਕਹਿੰਦੇ ਜਿਵੇਂ ਆਪਾਂ ਕੱਚੀ ਸਰੋਂ ਨੂੰ ਕੋਹਲੂ ਤੇ ਲੈ ਜਾਈਏ, ਨਾ ਤਾਂ ਉਹਦੀ ਖਲ ਬਣਦੀ ਹੈ ਡੰਗਰਾਂ ਨੂੰ ਪਾਉਣ ਵਾਸਤੇ, ਨਾ ਹੀ ਉਹਦੇ ਵਿੱਚੋਂ ਤੇਲ ਨਿਕਲਦਾ ਹੈ। ਜੇ ਸਾਡੇ ਕੋਲੇ ਭਰੋਸਾ ਨਹੀਂ, ਮਿਹਨਤ ਨਹੀਂ, ਨਾ ਸ਼ਬਦ ਦਾ ਰਿਜ਼ਲਟ ਮਿਲਦਾ, ਨਾ ਆਨੰਦ ਆਉਂਦਾ ਹੈ। ਕਿਉਂ? ਡੋਲਣ ਵਾਲੀ ਸਥਿਤੀ ਹੈ। ਡੋਲਦਾ ਹਰ ਇੱਕ ਹੈ, ਪਰ ਬੇਨਤੀਆਂ ਨਾਲ ਕਰਨੀਆਂ ਚਾਹੀਦੀਆਂ ਨੇ। ਜੇ ਕੋਈ ਡੋਲਦਾ ਨਾ ਹੋਵੇ ਤਾਂ ਮਹਾਰਾਜ ਨੂੰ ਇਹ ਸ਼ਬਦ ਕਹਿਣ ਦੀ ਕੀ ਲੋੜ ਸੀ? ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮਹਾਰਾਜ, ਮੇਰਾ ਭਰੋਸਾ ਥਿੜਕਦਾ ਹੈ, ਉਚਾਟ ਹੋਈ ਜਾਂਦਾ ਸਿਮਰਨ ਤੋਂ, ਕਿਰਪਾ ਕਰੋ ਮੈਨੂੰ ਡੋਲਣ ਤੇ ਰੱਖੋ। ਜਦੋਂ ਸੱਚੇ ਪਾਤਸ਼ਾਹ ਮੂਹਰੇ ਆਪਾਂ ਇਉਂ ਬੇਨਤੀ ਕਰਾਂਗੇ ਨਾ, ਮਹਾਰਾਜ ਹੱਥ ਦੇ ਕੇ ਰੱਖ ਲੈਂਦੇ ਨੇ। ਸੋ ਦ੍ਰਿੜਤਾ ਦੇ ਨਾਲ ਭਜਨ ਕਰੋ, ਬਹੁਤ ਕੁਛ ਹੈ, ਬਹੁਤ ਕੁਛ, ਸ਼ਬਦ ਦੇ ਵਿੱਚ ਹੀ ਸਭ ਕੁਛ ਹੈ।
ਸੋ ਆਪਾਂ ਵਿਚਾਰ ਕਰਦੇ ਹਾਂ ਇੱਕ ਮੂਲ ਮੰਤਰ ਨਾਲ ਗੌੜੀ ਮਹੱਲਾ ਪੰਜਵਾਂ, ਥਿਰ ਕਰ ਵੈਸੋ ਹਰਜਨ ਪਿਆਰੇ, ਨਾਲ ਲਾਉਣਾ ਗੋਬਿੰਦੇ ਮੁਕੰਦੇ। ਇਹ ਤਿੰਨਾਂ ਸ਼ਬਦਾਂ ਨੂੰ ਮਿਲਾ ਕੇ ਤੁਸੀਂ ਨਾ ਜੇ ਜਾਪ ਕਰ ਲਓਗੇ, ਵਾਰੇ ਨਿਆਰੇ ਹੋ ਜਾਣਗੇ। ਇੰਨਾ ਕੁਛ ਤੁਹਾਡੇ ਸਿਰ ਵਿੱਚੋਂ, ਤੁਹਾਡੀ ਮੱਥੇ ਵਿੱਚੋਂ ਪ੍ਰਕਾਸ਼, ਦ੍ਰਿਸ਼ਟੀ ਖੁੱਲ ਜਾਣੀ ਹੈ, ਤੁਸੀਂ ਹੈਰਾਨ ਹੋ ਜਾਓਗੇ। ਸਾਰੇ ਸ਼ਬਦਾਂ ਵਿੱਚ ਸ਼ਕਤੀ ਹੈ, ਪਰ ਅਲੱਗ-ਅਲੱਗ ਹਰ ਇੱਕ ਸ਼ਬਦ ਦੀ ਅਲੱਗ-ਅਲੱਗ ਜਾਣੀ ਕਿ ਇੱਕ ਤਾਸੀਰ ਹੁੰਦੀ ਹੈ। ਜਿਵੇਂ ਡਾਕਟਰ ਦੀ ਦੁਕਾਨ ਦੇ ਵਿੱਚ ਥੋਕ ਦੀ ਦੁਕਾਨ ਹੁੰਦੀ ਹੈ, ਤਰ੍ਹਾਂ ਤਰ੍ਹਾਂ ਦੇ ਮਰੀਜ਼ਾਂ ਵਾਸਤੇ ਤਰ੍ਹਾਂ ਤਰ੍ਹਾਂ ਦੀ ਦਵਾਈ ਹੁੰਦੀ ਹੈ। ਸੋ ਸ਼ਬਦ ਕੀ ਹੈ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੌੜੀ ਮਹੱਲਾ ਪੰਜਵਾਂ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸ਼ਾਹ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਣ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸਾਮੀ। ਚਾਚਰੀ ਛੰਦ। ਤਵ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇਹ ਤਿੰਨਾਂ ਸ਼ਬਦਾਂ ਨੂੰ ਮਿਲਾ ਕੇ ਤੁਸੀਂ ਸ਼ੁਰੂ ਕਰ ਦਿਓ। ਕੁਛ ਹੀ ਦਿਨਾਂ ਦੇ ਵਿੱਚ ਤੁਹਾਨੂੰ ਗਿਆਨ ਪ੍ਰਗਟ ਹੋਣ ਲੱਗ ਜਾਵੇਗਾ ਕਿ ਸੰਸਾਰ ਅਲੱਗ ਹੈ, ਮੈਂ ਅਲੱਗ ਹਾਂ। ਹੁਣ ਤਾਂ ਲੱਗਦਾ ਨਾ ਵੀ ਆਪਾਂ ਸੰਸਾਰ ਦਾ ਇੱਕ ਹਿੱਸਾ। ਫਿਰ ਤੁਸੀਂ ਸ਼ਬਦ ਦੀ ਵਾਈਬ੍ਰੇਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿਓਗੇ। ਤੁਹਾਨੂੰ ਲੱਗੇਗਾ ਵੀ ਮੈਂ ਇੱਕ ਅਲੱਗ ਸ਼ਬਦ ਦੀ ਰੇਂਜ ਵਿੱਚ ਰਹਿਣਾ। ਮੈਂ ਮਹਿਸੂਸ ਕਰਾਊਗਾ ਤੁਹਾਨੂੰ ਇਹ ਸ਼ਬਦ। ਇੰਨਾ ਕੁਝ ਤੁਹਾਨੂੰ ਦਿਖਣ ਲੱਗ ਜਾਏਗਾ ਨਾ, ਕਮਾਲ ਮੰਨ ਜਾਓਗੇ। ਇਹਦੀਆਂ ਮਾਲਾ ਤੁਸੀਂ ਤਿੰਨੇ ਸ਼ਬਦਾਂ ਦੀਆਂ, ਤਿੰਨਾਂ ਦੇ ਇਕੱਠੀਆਂ ਤੁਸੀਂ ਪੇਜ ਤੇ ਲਿਖ ਕੇ ਰੱਖ ਲਓ ਪੰਨੇ ਤੇ। ਮੂਲ ਮੰਤਰ, ਗੌੜੀ ਮਹੱਲਾ ਪੰਜਵਾਂ, ਥਿਰ ਕਰ ਵੈਸੋ, ਨਾਲ ਗੋਬਿੰਦੇ ਮੁਕੰਦੇ, ਤਿੰਨਾਂ ਨੂੰ ਰੱਖ ਲਓ। ਤੁਸੀਂ ਇਹਦੀਆਂ ਹਰ ਰੋਜ਼ ਘੱਟੋ ਘੱਟ 11 ਮਾਲਾ ਰੋਜ਼ ਕਰਿਆ ਕਰੋ। ਕੁਛ ਅੰਮ੍ਰਿਤ ਵੇਲੇ ਕਰ ਲਈਆਂ, ਕੁਛ ਦੁਪਹਿਰ ਨੂੰ ਕਰ ਲਈਆਂ, ਕੁਛ ਸ਼ਾਮ ਨੂੰ, ਰਾਤ ਨੂੰ ਕਰ ਲਈਆਂ। ਤੁਸੀਂ ਥੋੜੇ ਹੀ ਦਿਨਾਂ ਦੇ ਵਿੱਚ ਚਮਕ ਉੱਠੋਗੇ ਵੀ ਹਾਂ, ਦਮ ਹੈਗਾ ਮਿਹਨਤ ਦੇ ਵਿੱਚ, ਸ਼ਕਤੀ ਹੈ ਗੁਰਬਾਣੀ ਵਿੱਚ। ਇਹ ਬਹੁਤ ਜ਼ਿਆਦਾ ਸੰਗਤਾਂ ਨੇ ਅਜਮਾ ਕੇ ਦੇਖਿਆ। ਸਾਨੂੰ ਤਾਂ ਇਹ ਫੋਨ ਆਉਂਦੇ ਰਹਿੰਦੇ ਨੇ ਵੀ ਆਹ ਸ਼ਬਦ ਨਹੀਂ, ਆਹ ਕਰਾਮਾਤ ਬਣਾ ਦਿਖਾਤੀ। ਕਈ ਤਾਂ ਇਸ ਤਰ੍ਹਾਂ ਦੇ ਪਿਆਰੇ ਨੇ ਜਿਹੜੇ ਸਰੀਰ ਵਿੱਚੋਂ ਨਿਕਲ ਕੇ ਬਾਹਰ ਜਾਣ ਲੱਗ ਪਏ। ਕਮਰੇ ਦੇ ਵਿੱਚ ਸਰੀਰ ਪਿਆ ਹੁੰਦਾ, ਆਪ ਨਿਕਲ ਕੇ ਬਾਹਰ ਚਲੇ ਗਏ, ਦੂਰ ਖੜ ਕੇ ਆਪਣੇ ਸਰੀਰ ਨੂੰ ਇਉਂ ਦੇਖਦੇ ਨੇ ਜਿਵੇਂ ਆਪਾਂ ਆਪਦੇ ਵਸਤਰਾਂ ਨੂੰ, ਕੱਪੜਿਆਂ ਨੂੰ ਦੇਖਦੇ ਆ, ਮੇਰਾ ਚੋਲਾ ਪਿਆ, ਮੇਰਾ ਸ਼ਰਟ ਪਈ ਆ, ਮੇਰਾ ਕੁੜਤਾ ਪਿਆ, ਜਿਵੇਂ ਆ ਵਸਤਰਾਂ ਨੂੰ ਵੀ ਐ ਆਪਦੇ ਸਰੀਰ ਨੂੰ ਦੇਖਦੇ ਨੇ। ਜਦੋਂ ਤੁਸੀਂ ਇਹ ਸ਼ਬਦ ਨੂੰ ਕਰੋਗੇ ਨਾ ਅਰਦਾਸਾਂ ਬੇਨਤੀਆਂ ਕਰਕੇ, ਬਹੁਤ ਹੀ ਜ਼ਿਆਦਾ ਕਿਰਪਾ ਹੋਊਗੀ। ਸੱਚੇ ਪਾਤਸ਼ਾਹ ਮਹਾਰਾਜ ਦੇ ਘਰੋਂ ਦਰੋਂ ਤੁਸੀਂ ਖੁੱਲੇ ਗੱਫੇ ਲਾਉਂਗੇ, ਬਹੁਤ ਹੀ ਜ਼ਿਆਦਾ ਦਿਵ ਦ੍ਰਿਸ਼ਟੀ ਤੁਹਾਡੀ ਖੁੱਲਣੀ ਸ਼ੁਰੂ ਹੋ ਜਾਵੇਗੀ। ਕੁਛ ਨਾ ਕੁਛ ਤੁਹਾਨੂੰ ਚਮਤਕਾਰ ਦੇਖੇਗਾ ਹੀ ਦੇਖੇਗਾ, ਅਜਮਾ ਕੇ ਦੇਖ ਲਓ। ਅੱਜ ਤੋਂ ਹੀ ਕਰ ਦਿਓ ਸ਼ੁਰੂ, ਨਹੀਂ ਫਿਰ ਤੁਸੀਂ ਪਹਿਲਾਂ ਮੂੰਹ ਜ਼ਬਾਨੀ ਯਾਦ ਕਰ ਲਓ, ਉਸ ਤੋਂ ਬਾਅਦ ਸ਼ੁਰੂ ਕਰ ਦਿਓ। ਮਹਾਰਾਜ ਕਿਰਪਾ ਕਰਨਗੇ। ਲੱਗੇ ਰਹੋ, ਡਟੇ ਰਹੋ। ਸ਼ਬਦ ਤੋਂ ਵੱਡੀ ਕੋਈ ਗੱਲ ਨਹੀਂ, ਸਭ ਤੋਂ ਵੱਡੀ ਕੋਈ ਕਰਾਮਾਤ ਨਹੀਂ। ਸ਼ਬਦ ਨੇ ਅੰਦਰੂਨੀ ਤੁਹਾਡਾ ਸਭ ਕੁਝ ਪ੍ਰਕਾਸ਼ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।